ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪਾਂ ਬਠਿੰਡੇ ਤੋਂ ਬੱਸ ਫੜ ਕੇ ਤਲਵੰਡੀ ਸਾਬੋ ਵਾਸਤੇ ਜਾ ਰਹੇ ਹੋ। ਤੁਸੀਂ ਦੇਖ ਰਹੇ ਹੋ ਮੈਨੂੰ, ਆਪਣਾ ਬੱਸ ਦੇ ਵਿੱਚ ਬੈਠੇ ਆ ਤੇ ਕੁਝ ਹੀ ਪਲ ਦੇ ਵਿੱਚ ਆਪਾਂ ਜਿਹੜਾ ਵਾ ਬਠਿੰਡਾ ਤਲਵੰਡੀ ਸਾਬੋ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ ਵਿਖੇ ਪਹੁੰਚ ਜਾਣਾ ਹੈ ਤੇ ਤੁਸੀਂ ਦਰਸ਼ਨ ਦੀਦਾਰੇ ਕਰੋਗੇ ਗੁਰਦੁਆਰਾ ਸਾਹਿਬ ਦੇ।
ਹਾਂਜੀ ਦੋਸਤੋ, ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਪਹੁੰਚ ਚੁੱਕੇ ਹਾਂ। ਇਹ ਆਪਣੇ ਮੇਨ ਗੇਟ ਦੀ ਐਂਟਰੀ ਆ, ਤੁਸੀਂ ਦੇਖ ਸਕਦੇ ਹੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੇਟ ਹੈ ਤਲਵੰਡੀ ਸਾਬੋ ਦਮਦਮਾ ਸਾਹਿਬ ਜੀ ਦਾ, ਮੇਨ ਐਂਟਰੀ ਗੁਰਦੁਆਰਾ ਸਾਹਿਬ ਨੂੰ। ਸਾਹਮਣੇ ਆਪਣੇ ਜਿਹੜਾ ਤੁਸੀਂ ਦੇਖ ਰਹੇ ਹੋ ਮੇਰੀ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ। ਆਪਣੇ ਮਨ ਦੇ ਵਿੱਚ ਇੰਨਾ ਕੁ ਸੀ ਕਿ ਆਪਾਂ ਜਿਹੜੇ ਤਖਤਾਂ ਦੇ ਦਰਸ਼ਨ ਕਰਨੇ ਆ, ਬਸ ਆਪਣਾ ਹੁਣ ਜਿਹੜਾ ਪਟਨਾ ਸਾਹਿਬ ਤਖਤ ਹੈ ਜਿਹੜਾ, ਉਸ ਤੇ ਬਸ ਦਰਸ਼ਨ ਰਹਿ ਗਿਆ ਕਰਨ ਵਾਲੇ, ਉਹ ਵੀ ਆਪਾਂ ਜਲਦੀ ਹੀ ਵਲੌਗ ਜਿਹੜਾ ਬਣਾਵਾਂਗੇ। ਤੇ ਆਪਾਂ ਜਿਹੜਾ ਤਲਵੰਡੀ ਸਾਬੋ ਬਠਿੰਡਾ ਤਖਤ ਦਮਦਮਾ ਸਾਹਿਬ ਜੀ, ਆਪਾਂ ਉਸ ਦਾ ਵਲੌਗ ਬਣਾਉਣ ਵਾਸਤੇ, ਦਰਸ਼ਨ ਦੀਦਾਰੇ ਕਰਨ ਵਾਸਤੇ ਜਿਹੜਾ ਆਪਾਂ ਪਹੁੰਚ ਚੁੱਕੇ ਗੁਰਦੁਆਰਾ ਸਾਹਿਬ। ਤੇ ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਅੱਜ ਸ਼ਾਮ ਦੇ ਟਾਈਮ ਤੇ ਪਹੁੰਚੇ ਆ ਜੀ। ਪਹਿਲਾਂ ਆਪਾਂ ਕੰਮ ਕਰਨ ਆਏ ਸੀ ਇੱਥੇ ਬਠਿੰਡੇ ਦੇ ਵਿੱਚ ਮਸ਼ੀਨ ਬਣਾਉਣ। ਇਸ ਤੋਂ ਬਾਅਦ ਮਸ਼ੀਨ ਜਿਹੜੀ ਆਪਾਂ ਜਿਹੜੀ ਪੇਪਰ ਪਲੇਟ ਦੀ ਰਿਪੇਅਰ ਕਰਕੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆ ਗਏ ਸੀ। ਤੇ ਨਾਲ ਦੀ ਨਾਲ ਹੀ ਆਪਾਂ ਹੁਣ ਇੱਥੇ ਪਹਿਲਾਂ ਗੁਰਦੁਆਰਾ ਸਾਹਿਬ 'ਚ ਕਮਰੇ ਦਾ ਪ੍ਰਬੰਧ ਕਰਾਂਗੇ, ਫਿਰ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਾਂਗੇ ਜੀ। ਗੇਟ ਤਿਆਰ ਹੋ ਰਿਹਾ, ਤੁਸੀਂ ਦੇਖ ਸਕਦੇ ਹੋ। ਇਹ ਮੇਨ ਰਸਤੇ ਜਾਣ ਵਾਸਤੇ ਆਉਣ ਜਾਣ ਵਾਲੇ ਬਣਾਏ ਆ। ਹਾਂਜੀ ਗੁਰੂ ਦੇ ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਆਪਣੇ ਸਿੱਖ ਧਰਮ ਦੇ ਜਿਹੜੇ ਪੰਜ ਤਖਤ ਨੇ, ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਦੇ ਵਿੱਚ, ਫਿਰ ਉਸ ਤੋਂ ਬਾਅਦ ਆਇਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਫਿਰ ਆਪਣਾ ਜਿਹੜਾ ਆਉਂਦਾ ਵਾ ਅਕਾਲ ਤਖਤ ਸਾਹਿਬ ਤੀਜੇ ਨੰਬਰ ਤੇ ਜਿਹੜਾ ਪਟਨਾ ਸਾਹਿਬ ਬਿਹਾਰ ਵਿਖੇ, ਫਿਰ ਆਪਣਾ ਆਉਂਦਾ ਵਾ ਚੌਥਾ ਤਖਤ ਜਿਹੜਾ ਵਾ ਅਕਾਲ ਤਖਤ ਸਾਹਿਬ ਦਮਦਮਾ ਬਠਿੰਡਾ ਤਲਵੰਡੀ ਸਾਬੋ ਜੀ। ਉਸ ਤੋਂ ਬਾਅਦ ਜਿਹੜਾ ਆਪਣਾ ਲਾਸਟ ਜਿਹੜਾ ਤਖਤ ਆਪਣਾ ਸ਼੍ਰੀ ਹਜੂਰ ਸਾਹਿਬ ਅਬਚਲ ਨਗਰ, ਉਹ ਆਪਣਾ ਪੰਜਵਾਂ ਤਖਤ ਆ ਜੀ। ਤੇ ਆਪਾਂ ਜਿਹੜੇ ਆ ਚਾਰ ਤਖਤਾਂ ਦੇ ਦਰਸ਼ਨ ਕਰ ਚੁੱਕੇ ਆ ਤੇ ਇੱਕ ਤਖਤ ਰਹਿ ਗਿਆ, ਆਪਾਂ ਉਸ ਦੇ ਵੀ ਜਲਦੀ ਹੀ ਵਲੌਗ ਬਣਾਵਾਂਗੇ, ਤਿਆਰ ਕਰਾਂਗੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਸੀਂ ਸ਼ਾਮ ਦੇ ਟਾਈਮ ਦਾ ਗੁਰਦੁਆਰਾ ਸਾਹਿਬ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ ਵਿਖੇ ਸ਼ਾਮ ਦੇ ਟਾਈਮ ਤੇ ਤੁਸੀਂ ਦਰਸ਼ਨ ਦੀਦਾਰੇ ਬਾਹਰ ਵਾਲੀ ਸਾਈਡ ਤੋਂ ਕਰ ਸਕਦੇ ਹੋ ਜੀ। ਆਪਾਂ ਜਿਹੜੇ ਆ ਦਰਸ਼ਨ ਦੀਦਾਰੇ ਕਰਨ ਵਾਸਤੇ ਇਸ ਤਖਤ ਉੱਪਰ ਪਹੁੰਚ ਚੁੱਕੇ ਹਾਂ। ਤੇ ਅੱਜ ਜਿਹੜੀ ਆਪਾਂ ਰਾਤ ਜਿਹੜੀ ਆ ਗੁਰਦੁਆਰਾ ਸਾਹਿਬ ਦੇ ਸਰਾਂ ਦੇ ਵਿੱਚ ਕਮਰੇ 'ਚ ਰੁਕਾਂਗੇ ਤੇ ਸਵੇਰ ਦੇ ਟਾਈਮ ਤੇ ਵੀ ਦਰਸ਼ਨ ਦੀਦਾਰੇ ਕਰਾਂਗੇ ਆਪਾਂ ਜੀ।
ਮੇਰੇ ਸਾਹਮਣੇ ਬਿਲਕੁਲ ਤੁਸੀਂ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ ਤਖਤ ਜਿਹੜਾ ਆਪਣਾ। ਤੁਸੀਂ ਇੱਧਰ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ, ਗੁਰਦੁਆਰਾ ਲਿਖਨਸਰ ਸਾਹਿਬ ਪਾਤਸ਼ਾਹ ਦਸਵੀਂ ਜੀ। ਇਹ ਆਪਣੀ ਮੇਨ ਐਂਟਰੀ ਹੈ ਗੁਰਦੁਆਰਾ ਸਾਹਿਬ ਅੰਦਰ ਜਾਣ ਨੂੰ।
ਇਹ ਵੱਡੇ ਗੇਟ ਖੜੀ।
ਗੋਬਿੰਦ ਬਿਨ ਨਹੀਂ ਕੋਈ ਪਾਰ ਕਰਨ ਨਹੀਂ।